ਤੋਂ ਬਾਅਦ ਆਪਾਂ ਨਾਲ ਸ਼ੁਰੂਆਤ ਤਾਂ ਆਪਾਂ ਡੇਅਰੀ ਤੋਂ ਹੀ ਕਰੀ ਸੀ, ਡੇਅਰੀ ਤੇ ਪਾਉਂਦੇ ਰਹੇ ਹਾਂ ਆਪਾਂ ਪਹਿਲਾਂ।
ਅੱਛਾ ਬਾਈ। ਪਹਿਲਾਂ ਡੇਅਰੀ ਤੇ ਪਾਇਆ।
ਤੇ ਉਹਦੇ ਨਾਲ ਮੇਰੇ ਕੁਛ ਕੁ ਮਿੱਤਰ ਸੀਗੇ ਜਿਹੜੇ ਉਹਨਾਂ ਨੇ ਮੇਰਾ ਦੁੱਧ ਲਾਤਾ ਘਰੇ, ਮਤਲਬ ਆਪਣੇ ਘਰੇ ਲਵਾ ਲਿਆ, ਕਿਸੇ ਨੇ ਆਪਣੇ ਗੁਆਂਢ 'ਚ ਲਵਾਤਾ।
ਅੱਛਾ। ਜੀ। ਜੀ।
ਤੇ ਉਦੋਂ ਬਾਅਦ ਮੈਂ ਲੋਕਾਂ ਤੋਂ ਪੁੱਛਦਾ ਵੀ ਰਿਹਾ, ਜੇ ਕੋਈ ਜਾਣਕਾਰ ਮਿਲਦਾ ਆਪਾਂ ਨੂੰ ਕਰਦਾ, ਉਵੇਂ ਨਹੀਂ ਲੋਕ ਇੰਨੇ ਲਵਾ ਕੇ ਦੁੱਧ ਖੁਸ਼ ਹੁੰਦੇ, ਪਰ ਆਪਾਂ ਨੂੰ ਫਿਰ ਉਦੋਂ ਡੇਅਰੀ ਤੋਂ ਹੀ ਸ਼ੁਰੂ ਕਰਨਾ ਪਿਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਉਹ ਚੀਜ਼ਾਂ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਵੀ ਮੈਂ ਸੋਚਿਆ ਵੀ ਯਾਰ ਇੱਥੇ ਤਾਂ ਕੋਈ ਫਾਇਦਾ ਹੈ ਨਹੀਂ ਗਾ।
ਜੀ।
ਜਿਵੇਂ ਦੇ ਗਾਹਕ ਮੈਨੂੰ ਚਾਹੀਦੇ ਸੀ, ਮੈਂ ਘਰ ਘਰ ਜਾ ਕੇ ਉਵੇਂ ਦੇ ਲੱਭ ਨਹੀਂ ਸਕਿਆ।
ਜੀ, ਵੀ ਕਿੰਨੇ ਕੁ ਪਸ਼ੂ ਹੋਣੇ ਚਾਹੀਦੇ ਆ ਅੰਦਾਜ਼ਨ, ਜਿਹਦੇ ਨਾਲ ਆਪਣੀ ਰੋਜ਼ ਦੇ ਵੀ ਖੋਆ ਵੀ ਨਿਕਲੇ, ਬਰਫੀ ਆ ਜਾਂ ਹੋਰ ਵੀ ਜਿੰਨੇ ਪ੍ਰੋਡਕਟ ਬਣਦੇ ਆ ਵੀ ਪਨੀਰ ਵਗੈਰਾ?
ਘੱਟੋ ਘੱਟ ਆਪਾਂ ਨੂੰ 100 ਪਸ਼ੂ ਚਾਹੀਦਾ ਘੱਟੋ ਘੱਟ।
ਘੱਟੋ ਘੱਟ 100 ਪਸ਼ੂ ਚਾਹੀਦੇ।
ਜੇ ਕੋਈ ਪੜ੍ਹਦਾ ਨਹੀਂ ਸੀ ਜਾਂ ਕੁਛ ਕਰਦਾ ਨਹੀਂ ਸੀ, ਤਾਂ ਇੱਥੇ ਹੀ ਗੋਹਾ ਸੁੱਟਣਾ।
ਸਹੀ ਗੱਲ ਆ ਜੀ। ਉਹਨੂੰ
ਪਰ ਇਹ ਕੰਮ ਦਾ ਜੇ ਕਿਸੇ ਨੇ ਨਿਚੋੜ ਕੱਢਿਆ ਹੋਵੇ, ਮੈਨੂੰ ਲੱਗਦਾ ਵੀ ਇੱਕ ਵਧੀਆ ਜੱਜ ਦੀ ਤਨਖਾਹ ਤੋਂ ਬੰਦਾ ਉੱਪਰ ਜਾ ਸਕਦਾ, ਇਹ 10 ਮੱਝਾਂ ਵੀ ਰੱਖ ਲੇ।
ਸਪਲਾਈ 'ਚ ਰੁਪਈਏ ਵੱਧ ਆਉਂਦੇ ਆ ਬਾਈ? 20 ਰੁਪਈਏ ਵੱਧ ਜਾਂਦਾ।
ਹਾਂ, ਸਪਲਾਈ 'ਚ ਵੱਧ ਆਉਂਦੇ ਨੇ, 20 ਰੁਪਈਏ ਦਾ ਵੱਟਾ ਰਹੂਗਾ ਹੀ ਰਹੂਗਾ।
ਅੱਛਾ ਬਾਈ।
ਉਹ ਜੇ ਤੁਸੀਂ ਦੁੱਧ ਹੀ ਨੂੰ ਦੇ ਦੋਗੇ, ਉਹ ਦੁੱਧ ਹੀ ਕਮਾਊਗਾ।
ਅੱਛਾ, ਉਹੀ 20 ਦੋਧੀ ਨੇ ਕੱਢਣੇ।
ਇਹ ਕੰਮ ਦੇ ਵਿੱਚ ਗਰੋਥ ਵੀ ਵਧੀਆ ਲੱਗੀ। ਨਾਲੇ ਯਾਰ ਜਿਹੜੇ ਕੰਮ 'ਚ ਕੰਪੀਟੀਸ਼ਨ ਹੀ ਨਹੀਂ ਹੈਗਾ, ਉਹ 'ਚ ਗਰੋ ਕਰਨਾ ਸਭ ਨੂੰ ਹੀ ਪਤਾ ਕਿੰਨਾ ਕੁ ਔਖਾ ਹੈ।
ਨਹੀਂ, ਸਹੀ ਗੱਲ ਆ।
ਕੰਪੀਟੀਸ਼ਨ ਹੁਣ ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਫਾਰਮ ਨੇ ਆਪਣੇ।
ਨਹੀਂ, ਸਹੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ Aulakh dairy farm sangrur ਦੇ ਉੱਤੇ ਤੇ ਬਾਈ ਆਪਣੇ ਨਾਲ ਹਰਪ੍ਰੀਤ ਸਿੰਘ। ਤੇ ਅੱਜ ਬਾਈ ਦੇ ਨਾਲ ਆਪਾਂ ਗੱਲਬਾਤ ਕਰਨੀ ਆ ਬਿਜ਼ਨਸ ਲੈਵਲ ਦੇ ਉੱਤੇ। ਬਾਈ ਨੇ ਜੋ ਕਿ ਡੇਅਰੀ ਫਾਰਮ ਤਾਂ ਹਰ ਇੱਕ ਕਿਸਾਨ ਹੀ ਕਰ ਰਿਹਾ ਹੈਗਾ, ਪਰ ਬਾਈ ਨੇ ਡੇਅਰੀ ਫਾਰਮ ਦੇ ਨਾਲ ਇੱਕ ਬਿਜ਼ਨਸ ਤੌਰ ਤੇ ਡੇਅਰੀ ਫਾਰਮ ਨੂੰ ਲੈ ਕੇ ਗਿਆ ਬਾਈ। ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਕਰਦੇ ਹਾਂ ਬਾਈ ਦਾ ਸਵਾਗਤ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਤੁਸੀਂ ਸੁਣਾਓ?
ਵਧੀਆ ਬਾਈ। ਤੇ ਬਾਈ ਪਹਿਲਾਂ ਤਾਂ ਮਿਹਰਬਾਨੀ ਤੁਹਾਡੀ, ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਬਈ ਆਪਾਂ ਜੇ ਗੱਲਬਾਤ ਕਰੀਏ, ਜਿਵੇਂ ਮੈਂ ਗੱਲਬਾਤ ਕਰਕੇ ਹਟਿਆ ਪਹਿਲਾਂ ਵੀ ਡੇਅਰੀ ਫਾਰਮ ਨੂੰ ਤੁਸੀਂ ਬਿਜ਼ਨਸ ਲੈਵਲ ਤੇ ਲੈ ਕੇ ਗਏ।
ਹਾਂਜੀ
ਬਈ ਪਹਿਲਾਂ ਤਾਂ ਆਪਾਂ ਗੱਲਬਾਤ ਕਰੀਏ ਵੀ ਉਮਰ ਤੁਹਾਡੀ ਵੀ ਨਵੀਂ ਹੈ ਤੇ ਮੇਰੀ ਵੀ।
ਹਾਂਜੀ।
ਬਈ ਬਾਹਰੇ ਜਾਣ ਬਾਰੇ ਤੁਸੀਂ ਸੋਚਿਆ ਸੀ ਪਹਿਲਾਂ?
ਬਾਹਰੇ ਜਾਣ ਦਾ ਵੀ ਮੈਨੂੰ ਇੱਕ ਉਹ ਸੀਗਾ ਵੀ ਉੱਥੇ ਜੇ ਆਪਾਂ ਜਾਵਾਂਗੇ ਤਾਂ ਆਪਾਂ ਨੂੰ ਇੱਕ ਲੇਬਰ ਜੋਬ ਤੋਂ ਸ਼ੁਰੂ ਕਰਨਾ ਪਊਗਾ।
ਜੀ।
ਜਿੰਨੀ ਵੀ ਆਪਾਂ ਮਿਹਨਤ ਉੱਥੇ ਕਰਦੇ ਰਹਾਂਗੇ, ਉਹ ਭਾਵੇਂ ਆਪਾਂ ਇੱਥੋਂ 2 ਸਾਲ ਬਾਅਦ ਦੇਖ ਲਈਏ, 3 ਸਾਲ ਬਾਅਦ ਦੇਖ ਲਈਏ, ਵੀ ਜੇ ਉੱਦਣ ਆਪਾਂ ਕੰਮ ਛੱਡ ਦਈਏ ਤਾਂ ਆਪਣੇ ਲਈ ਵੀ ਜ਼ੀਰੋ ਹੈ। ਕਿਉਂਕਿ ਇੱਕ ਲੇਬਰ ਜੋਬ ਜਿਵੇਂ ਆਪਾਂ ਕਰਦੇ ਰਵਾਂਗੇ ਤਾਂ ਪੈਸੇ ਆਈ ਜਾਣਗੇ, ਜਿੱਦਣ ਛੱਡ ਦਈਏ ਤਾਂ ਕੁਛ ਵੀ ਨਹੀਂ। ਜੇ ਉਹੀ ਮਿਹਨਤ ਆਪਾਂ ਇੱਥੇ ਕਰੀ ਹੈ ਤੇ ਅੱਜ ਆਪਣੇ ਕੋਲ ਇੱਥੇ ਕੋਈ 30 ਮੱਝਾਂ ਤਾਂ ਹੈਗੀਆਂ ਨੇ ਨਾ ਆਪਣੀ ਮਿਹਨਤ ਦੀਆਂ ਜੁੜੀਆਂ ਹੋਈਆਂ।
ਜੀ। ਜੀ ਬਾਈ।
ਵੀ ਅੱਜ ਜੇ ਆਪਾਂ ਕੰਮ ਨੂੰ ਛੱਡਦੇ ਵੀ ਹਾਂ ਤਾਂ ਆਪਣੀ ਮਿਹਨਤ ਦਾ ਕੁਛ ਆਪਣੇ ਕੋਲੇ ਦਿਖ ਰਿਹਾ ਵੀ ਆਪਾਂ ਇਹ ਮਿਹਨਤ ਕਰਕੇ ਕਮਾਈਆਂ ਨੇ।
ਅੱਛਾ ਬਾਈ, ਨਹੀਂ ਬਹੁਤ ਵਧੀਆ ਗੱਲ ਆ ਬਾਈ।
ਹਾਂਜੀ।
ਤੇ ਬਾਈ ਫਿਰ ਡੇਅਰੀ ਫਾਰਮ ਆਪਣੇ ਕਦੋਂ ਸ਼ੁਰੂ ਕਰ ਲਿਆ ਸੀਗਾ?
2 ਸਾਲ ਪਹਿਲਾਂ ਬਈ ਆਪਾਂ ਕਰਿਆ ਸੀ, ਆਪਣੇ ਕੋਲੇ 5-6 ਪਸ਼ੂ ਘਰ ਦੇ ਹੈਗੇ ਸੀ ਪਹਿਲਾਂ।
ਅੱਛਾ, ਘਰ ਦੇ ਪਸ਼ੂ ਹੈਗੇ ਸੀਗੇ।
ਹਾਂ, ਵੀ ਪਹਿਲਾਂ ਘਰ ਦੇ ਦੁੱਧ ਪਾਉਂਦੇ ਸੀਗੇ ਜਿਵੇਂ ਕੋਈ 10-20 ਕਿੱਲੋ, ਨੇੜੇ ਢਾਬੇ ਸੀ ਆਪਣੇ।
ਹਾਂਜੀ ਹਾਂਜੀ। ਜੀ।
ਤੇ ਫਿਰ ਮੈਂ ਉਹ ਤੋਂ ਸੋਚਿਆ ਸੀ ਵੀ ਆਪਾਂ ਇਹ ਕੰਮ ਨੂੰ ਵੱਡੇ ਲੈਵਲ ਤੇ ਲੈ ਕੇ ਜਾਂਦੇ ਹਾਂ।
ਅੱਛਾ ਬਾਈ।
ਹਾਂ, ਫਿਰ ਮੈਂ ਉਹ ਹਿਸਾਬ ਨਾਲ ਹੌਲੀ ਹੌਲੀ ਕੰਮ ਨੂੰ ਵਧਾਈ ਗਿਆ, 4 4 5 5 ਕਰਕੇ, ਤੇ ਉਹ ਪਰਮਾਤਮਾ ਦੀ ਮਿਹਰ ਨਾਲ ਆਪਣਾ ਫਿਰ ਵਧੀਆ ਵਧੀ ਗਿਆ।
ਅੱਛਾ ਜੀ। ਵਧੀਆ ਚੱਲ ਪਿਆ ਪਸ਼ੂ ਵੀ।
ਹਾਂਜੀ।
ਠੀਕ ਹੈ ਬਾਈ। ਤੇ ਬਾਈ ਜਿਵੇਂ ਪਹਿਲਾਂ ਤੁਸੀਂ ਢਾਬਿਆਂ 'ਚ ਸਪਲਾਈ ਕਰਦੇ ਸੀਗੇ, ਤੇ ਉਸ ਤੋਂ ਬਾਅਦ ਤੁਸੀਂ ਬਾਈ ਫਿਰ ਕਿਵੇਂ ਸ਼ੁਰੂ ਕੀਤਾ?
ਹਾਂਜੀ।
ਹੁਣ ਬਾਈ ਤੁਸੀਂ ਜਿਵੇਂ ਪ੍ਰੋਡਕਟ ਬਣਾਉਣੇ ਹੋ ਤੇ ਦੁੱਧ ਵੀ ਸੇਲ ਕਰਦੇ ਹੋ ਨਾਲ ਬਾਈ, ਹੈਂ?
ਹਾਂ ਬਾਈ, ਦੁੱਧ ਵੀ ਸੇਲ ਕਰਦੇ ਹਾਂ। ਢਾਬਿਆਂ ਤੋਂ ਬਾਅਦ ਆਪਾਂ ਨਾਲ ਸ਼ੁਰੂਆਤ ਤਾਂ ਆਪਾਂ ਡੇਅਰੀ ਤੋਂ ਹੀ ਕਰੀ ਸੀ, ਡੇਅਰੀ 'ਤੇ ਹੀ ਪਾਉਂਦੇ ਰਹੇ ਹਾਂ ਆਪਾਂ ਪਹਿਲਾਂ।
ਅੱਛਾ ਬਾਈ। ਪਹਿਲਾਂ ਡੇਅਰੀ 'ਤੇ ਪਾਇਆ।
ਤੇ ਉਹਦੇ ਨਾਲ ਮੇਰੇ ਕੁਛ ਕੁ ਮਿੱਤਰ ਸੀਗੇ ਜਿਹੜੇ, ਉਹਨਾਂ ਨੇ ਮੇਰਾ ਦੁੱਧ ਲਾਤਾ ਘਰੇ, ਮਤਲਬ ਆਪਣੇ ਘਰੇ ਲਵਾ ਲਿਆ, ਕਿਸੇ ਨੇ ਆਪਣੇ ਗੁਆਂਢ 'ਚ ਲਵਾਤਾ।
ਜੀ। ਜੀ।
ਤੇ ਉਦੋਂ ਬਾਅਦ ਮੈਂ ਲੋਕਾਂ ਤੋਂ ਪੁੱਛਦਾ ਵੀ ਰਿਹਾ, ਜੇ ਕੋਈ ਜਾਣਕਾਰ ਮਿਲਦਾ ਆਪਾਂ ਨੂੰ ਕਰਦਾ, ਉਵੇਂ ਨਹੀਂ ਲੋਕ ਇੰਨੇ ਲਵਾ ਕੇ ਦੁੱਧ ਖੁਸ਼ ਹੁੰਦੇ।
ਹਾਂਜੀ। ਅੱਛਾ ਜੀ।
ਪਰ ਆਪਾਂ ਨੂੰ ਫਿਰ ਉਦੋਂ ਡੈਰੀ ਤੋਂ ਹੀ ਸ਼ੁਰੂ ਕਰਨਾ ਪਿਆ ਸੀ।
ਅੱਛਾ।
ਫਿਰ ਜਦੋਂ ਆਪਾਂ ਹੁਣ ਜੇ ਸੋਸ਼ਲ ਮੀਡੀਆ 'ਤੇ ਆਏ ਹਾਂ, ਹੁਣ ਆਪਣੀ ਡਿਮਾਂਡ ਹੈ ਜਿਹੜੀ ਉਹ ਬਰਾਬਰ ਭਿੜਦੀ ਹੈ, ਕਿਉਂਕਿ ਜਿਨ੍ਹਾਂ ਨੂੰ ਪਿਓਰਟੀ ਚਾਹੀਦੀ ਹੈ ਉਹ ਆਪਾਂ ਨੂੰ ਅਪਰੋਚ ਕਰਦੇ ਨੇ।
ਜੀ।
ਆਪਾਂ ਉਹਨਾਂ ਨੂੰ ਪਿਓਰ ਚੀਜ਼ ਦੇਣੀ ਹੈ, ਆਪਾਂ ਉਹਨਾਂ ਤੱਕ ਕਰ ਸਕਦੇ ਹਾਂ।
ਹਾਂਜੀ। ਅੱਛਾ ਬਾਈ।
ਉਵੇਂ ਆਪਾਂ ਉਹ ਅਪਰੋਚ ਕਰ ਹੀ ਨਹੀਂ ਸਕਦੇ ਵੀ ਜਿਹਨੂੰ ਚੀਜ਼ ਚਾਹੀਦੀ ਆਪਾਂ ਘਰ ਘਰ ਜਾ ਕੇ ਨਹੀਂ ਲੱਭ ਸਕਦੇ।
ਠੀਕ ਹੈ ਬਾਈ, ਮਤਲਬ ਇੱਕ ਠੀਕ ਹੈ, ਠੀਕ ਹੈ, ਸੋਸ਼ਲ ਮੀਡੀਆ ਤੁਸੀਂ ਜਰੀਆ ਬਣਾਇਆ ਆਪਦਾ ਬਿਜ਼ਨਸ ਗਰੋ ਕਰਨ ਵਾਸਤੇ।
ਹਾਂਜੀ, ਇਹ ਤੋਂ ਬਿਨਾਂ ਪੋਸੀਬਲ ਹੀ ਨਹੀਂ।
ਤੇ ਅੱਛਾ ਬਾਈ, ਤੇ ਬਾਈ ਜਿਵੇਂ ਆਪਾਂ ਪਹਿਲਾਂ ਗੱਲਬਾਤ ਕਰ ਰਹੇ ਸੀ ਤੇ ਤੁਸੀਂ ਦੱਸਿਆ ਸੀ, ਕਹਿੰਦੇ ਵੀ ਮੈਂ ਆਪ ਲੋਕਾਂ ਦੇ ਘਰਾਂ 'ਚ ਜਾ ਜਾ ਪੁੱਛਦਾ ਰਿਹਾ, ਤੇ ਬਾਈ ਉਹ ਸਫ਼ਰ ਬਾਰੇ ਥੋੜ੍ਹਾ ਜਿਹਾ ਸਾਂਝ ਕਰੋ ਆਪਣੇ ਨਾਲ।
ਹਾਂਜੀ। ਆਪਾਂ ਜਦੋਂ ਵੀ ਕਿਸੇ ਦੇ ਘਰ ਜਾ ਕੇ ਪੁੱਛਿਆ ਮੈਂ, ਉਵੇਂ ਕੋਈ ਤਾਂ ਕਹਿ ਦਿੰਦਾ ਸੀਗਾ ਵੀ 60 ਰੁਪਈਏ ਦੇ ਦਿਓ, ਸਾਨੂੰ ਤਾਂ ਉਹ 60 ਦਿੰਦੇ ਨੇ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਉਹ ਚੀਜ਼ਾਂ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਵੀ ਮੈਂ ਸੋਚਿਆ ਵੀ ਯਾਰ ਇੱਥੇ ਤਾਂ ਕੋਈ ਫਾਇਦਾ ਹੈ ਨਹੀਂ ਗਾ।
ਹਾਂਜੀ।
ਜਿਵੇਂ ਦੇ ਗਾਹਕ ਮੈਨੂੰ ਚਾਹੀਦੇ ਸੀ, ਮੈਂ ਘਰ ਘਰ ਜਾ ਕੇ ਉਵੇਂ ਦੇ ਲੱਭ ਨਹੀਂ ਸਕਿਆ।
ਜੀ।
ਫਿਰ ਉਹ ਚੱਕਰ 'ਚ ਆਪਾਂ ਨੂੰ ਸੋਸ਼ਲ ਮੀਡੀਆ ਨੇ ਹੁਣ ਹੈਲਪ ਕੀਤੀ ਨਹੀਂ, ਪਹਿਲਾਂ ਆਪਾਂ ਡੈਰੀ 'ਤੇ ਹੀ ਪਾਉਂਦੇ ਰਹੇ ਹਾਂ।
ਅੱਛਾ, ਪਹਿਲਾਂ ਡੇਅਰੀ ਵੀ ਪਾਉਂਦੇ ਰਹੇ, ਅੱਛਾ।
ਪਹਿਲਾਂ ਡੈਰੀ 'ਤੇ ਹੀ ਜਿੰਨਾ ਕੁ ਢਾਬਿਆਂ 'ਤੇ ਸੀਗਾ, ਤੇ ਉਦੋਂ ਆਪਣਾ ਕੰਮ ਇੰਨਾ ਵਧਿਆ ਵੀ ਨਹੀਂ।
ਠੀਕ ਹੈ। ਹਾਂਜੀ।
ਸੋਸ਼ਲ ਮੀਡੀਆ 'ਤੇ ਆਉਣ ਨਾਲ ਆਪਣਾ ਕੰਮ ਵੀ ਇੱਕਦਮ ਵਧਿਆ ਤੇ ਆਪਾਂ ਨੂੰ ਜਿਹੜੇ ਗਾਹਕ ਨੇ ਉਹ ਸਹੀ ਮਿਲੇ ਨੇ।
ਜੀ। ਅੱਛਾ। ਅੱਛਾ।
ਹਾਂਜੀ।
ਤੇ ਬਈ ਫਿਰ ਹੁਣ ਆਪਣੇ ਕੋਲ ਜਾਨਵਰ ਕਿੰਨੇ ਕੁ ਹੋ ਗਏ ਕੁੱਲ?
ਹੁਣ ਆਪਣੇ ਕੋਲੇ ਮੱਝਾਂ 35 ਕੁ ਹੋ ਗਈਆਂ।
35 ਕੁ ਮੱਝਾਂ ਹੋ ਗਈਆਂ। ਤੇ ਬਈ ਜੇ ਦੁੱਧ ਦੀ ਗੱਲ ਕਰੀਏ, ਇੱਕ ਦਿਨ ਦਾ ਦੁੱਧ ਬਈ ਆਪਣਾ ਕਿੰਨਾ ਕੁ ਹੋ ਜਾਂਦਾ ਗਾ?
ਆਪਣਾ 1.5 ਕੁ ਕੁਇੰਟਲ ਤੋਂ ਪਲੱਸ ਹੋ ਜਾਂਦਾ।
1.5 ਕੁਆਂਟਲ ਤੋਂ ਪਲੱਸ।
ਹਾਂਜੀ, ਕੁਛ ਤਾਜ਼ੀਆਂ ਨੇ, ਕੁਛ ਸੂਣ ਵਾਲੀਆਂ ਨੇ, ਕੁਛ ਦੁੱਧ ਤੇ ਨੇ, ਐਵੇਂ ਨੇ।
ਤੇ ਬਈ ਠੀਕ ਹੈ ਵੀ ਚਲੋ ਸਾਰੀਆਂ ਰਲਵੀਆਂ ਮਿਲਵੀਆਂ ਰੱਖ ਰੱਖੀਆਂ ਨੇ ਜੀ। ਠੀਕ ਹੈ ਬਈ। ਤੇ ਬਈ ਪ੍ਰੋਡਕਟ ਆਪਾਂ ਫਿਰ ਕਿਹੜੇ ਕਿਹੜੇ ਬਣਾਉਣੇ ਆਗੇ?
ਪ੍ਰੋਡਕਟ ਆਪਾਂ ਇੱਕ ਤਾਂ ਘਿਓ ਬਣਾਉਂਦੇ ਹਾਂ ਤੇ ਇੱਕ ਆਪਾਂ ਪਿੰਨੀਆਂ ਬਣਾਉਂਦੇ ਹਾਂ ਜੀ, ਗਾਜਰ ਪਾ ਹੋ ਗਿਆ, ਖੋਇਆ ਹੋ ਗਿਆ, ਇਹ ਚੀਜ਼ਾਂ ਤੇ ਮੇਨ ਕੰਮ ਆਪਣਾ ਘਿਓ ਤੇ ਹੈ।
ਜੀ। ਮੇਨ ਕੰਮ ਘਿਓ ਤੇ ਹੈਗਾ।
ਆਪਾਂ ਇਹਨੂੰ ਵੱਡੇ ਲੈਵਲ ਤੇ ਲੈ ਕੇ ਜਾਣਾ।
ਅੱਛਾ, ਘਿਓ ਦੀ ਆਪਾਂ ਕਹਿੰਦੇ ਵੀ ਫੈਕਟਰੀ ਬਣਾਉਣੀ ਹੈ ਜੇ ਆਪਾਂ ਦੇਸੀ ਭਾਸ਼ਾ 'ਚ ਆਪਾਂ ਦੇਖੀਏ ਵੀ ਗਰੋ ਕਰਨਾ ਆਪਾਂ ਨੇ ਘਿਓ ਨੂੰ ਪਿਓਰਟੀ ਤੇ।
ਹਾਂਜੀ, ਮਤਲਬ ਆਪਾਂ ਪਿਓਰਟੀ ਤੇ ਚੱਲਣਾ ਜਮਾ। ਹਾਂਜੀ।
ਠੀਕ ਹੈ ਜੀ। ਤੇ ਬਈ ਫਿਰ ਘਿਓ ਦੀ ਆਪਣੀ ਡਿਮਾਂਡ ਕਿੰਨੀ ਕੁ ਰਹਿੰਦੀ ਹੈ?
ਡਿਮਾਂਡ ਆਪਣਾ ਬਾਈ ਹਜੇ 3 ਤੋਂ 4 ਕਿਲੋ ਰੋਜ਼ ਦਾ ਬਣਦਾ, ਉਨੇ ਕੁ ਆਪਣੇ ਵੀ ਆਰਡਰ ਰਹਿੰਦੀ ਨੇ।
ਅੱਛਾ ਜੀ। ਅੱਛਾ, ਪੈਂਡਿੰਗ 'ਚ ਰਹਿੰਦੀ ਹੈ।
ਹੁਣ ਤਾਂ ਸੁੱਖ ਨਾਲ ਆਪਣਾ 1.5-2 ਮਹੀਨੇ ਹੋ ਗਏ ਕੰਮ ਚੱਲਦੇ ਨੂੰ, ਹੁਣ ਤਾਂ ਪੈਂਡਿੰਗ ਆਰਡਰਸ ਬਹੁਤ ਜ਼ਿਆਦਾ ਆਉਂਦੇ ਨੇ ਤੇ ਰਿਪੀਟ ਆਰਡਰਸ ਵੀ ਬਹੁਤ ਜ਼ਿਆਦਾ ਚੱਲਦੇ ਨੇ ਹੁਣ ਆਪਣੇ।
ਹਾਂਜੀ। ਅੱਛਾ, ਰਿਪੀਟ ਆਰਡਰ ਆਉਂਦੇ ਆ ਬਈ।
ਹੁਣ ਰਿਪੀਟ ਆਰਡਰ ਤੇ ਚੱਲ ਪਿਆ ਕੰਮ ਆਪਣਾ ਜੀ।
ਅੱਛਾ, ਨਹੀਂ ਵੀ ਆਪਾਂ ਕਹਿੰਦੇ ਵੀ ਹੁਣ ਆਪਾਂ ਵਧਣਾ ਸ਼ੁਰੂ ਹੋ ਗਏ ਜਦੋਂ ਰਿਪੀਟ ਹੋਣ ਲੱਗ ਗਿਆ ਆਰਡਰ।
ਹਾਂਜੀ। ਜਦੋਂ ਆਪਾਂ ਇੱਕ ਬੰਦੇ ਲਵੇ ਪਹੁੰਚ ਗਏ, ਉਸ ਤੋਂ ਬਾਅਦ ਉਹ ਆਪਣਾ 2 ਲਵੇ ਪਹੁੰਚਾਊਗਾ, 3 ਲਵੇ ਪਹੁੰਚਾਊਗਾ।
ਹਾਂਜੀ। ਦੋ ਲਵੇ।
ਜੇ ਅੱਜ ਆਪਣੇ ਲਵੇ 100 ਕਸਟਮਰ ਹੈ, ਕੱਲ੍ਹ ਨੂੰ ਉਹ 200 ਹੁੰਦਿਆਂ ਟਾਈਮ ਨਹੀਂ ਲੱਗਦਾ।
ਹਾਂਜੀ। ਜੀ।
ਇੱਕ ਬੰਦਾ ਇੱਕ ਬੰਦਾ ਤਾਂ ਵਧਾ ਹੀ ਦਿੰਦਾ।
ਅੱਛਾ ਬਈ, ਤੇ ਕੰਮ ਆਪਣਾ ਵਧੀਆ ਤਾਂ ਵੀ ਆਪਣੇ ਲਈ ਪਿਓਰਟੀ ਹੈ।
ਪਿਓਰਟੀ ਹੈ।
ਠੀਕ ਹੈ ਤੇ ਬਈ ਹੋਰ ਆਪਾਂ ਵੀ ਕੀ ਕੀ ਤਿਆਰ ਕਰ ਸਕਦੇ ਹਾਂ ਜੇ ਦੁੱਧ ਤੋਂ ਆਪਾਂ ਨੇ ਵੀ ਅੱਗੇ ਵਧਣਾ ਹੋਵੇ?
ਦੁੱਧ ਤੋਂ ਅੱਗੇ ਵਧਣ ਲਈ ਆਪਾਂ ਪਨੀਰ, ਦਹੀਂ, ਇਹ ਸਾਰੀਆਂ ਚੀਜ਼ਾਂ ਕਰ ਸਕਦੇ ਹਾਂ, ਪਰ ਇਹਦੇ ਲਈ ਆਪਾਂ ਇੱਕ ਦੁਕਾਨ ਤੇ ਆਉਣਾ ਪਊਗਾ ਆਪਾਂ ਨੂੰ।
ਅੱਛਾ ਜੀ। ਅੱਛਾ।
ਪਰ ਹੁਣ ਜੇ ਮੈਂ ਆਪਣੀ ਗੱਲ ਕਰਾਂ, ਮੇਰੇ ਕੋਲ 35 ਮੈਸਾਂ ਨੇ ਹੁਣ। ਇਹਦੇ ਤੋਂ ਮੈਂ ਦੁੱਧ ਦੀ ਸਪਲਾਈ ਕਰਕੇ ਮਸਾਂ ਹੀ ਕੋਈ 4 ਕਿਲੋ ਘਿਓ ਬਣਾ ਸਕਦਾ।
ਅੱਛਾ ਜੀ।
ਜੇ ਮੈਂ ਕੋਈ ਦੋ ਤਿੰਨ ਕੋਈ ਦਿਨ ਦਾ ਕੋਈ 7-8 ਕਿਲੋ ਖੋਇਆ ਬਣਾਵਾਂ ਤਾਂ 3-4 ਕਿਲੋ ਤੋਂ ਵੱਧ ਮੈਂ ਐਡੇ ਵੱਡੇ ਫਾਰਮ ਦੇ ਵਿੱਚੋਂ ਘਿਓ ਨਹੀਂ ਬਣਾ ਸਕਦਾ।
ਹਾਂਜੀ। ਅੱਛਾ ਬਈ।
ਹਾਂਜੀ, ਘੱਟੋ ਘੱਟ 4 ਕਿਲੋ ਘਿਓ ਬਣਾਉਣ ਦੇ ਲਈ ਆਪਾਂ ਨੂੰ 60-70 ਕਿਲੋ ਦੁੱਧ ਚਾਹੀਦਾ।
ਜੀ।
ਤੇ ਉਹ ਘੱਟੋ ਘੱਟ ਵੀ 10 ਮੱਝਾਂ ਜਦੋਂ ਮੇਰੇ ਹਿਸਾਬ ਨਾਲ ਜੇ ਆਪਾਂ ਲਾਈਏ ਕੋਈ ਤਾਜ਼ੀਆਂ ਕੁਛ ਉਹਦੇ ਦਾ 4 ਕਿਲੋ ਘਿਓ ਹੀ ਬਣੂ।
4 ਕਿਲੋ ਘਿਓ ਹੀ ਬਣੂਗਾ, ਠੀਕ ਹੈ।
ਹਾਂਜੀ।
ਜੇ ਆਪਾਂ ਵੀ ਗੱਲ ਕਰੀਏ ਬਈ, ਜਿਵੇਂ ਹੁਣ ਆਪਾਂ ਡੇਅਰੀ ਦੀ ਗੱਲ ਕਰੀਏ ਵੀ ਦੁਕਾਨ ਦੀ ਕਰੀਏ, ਤੇ ਜੇ ਆਪਣੇ ਦੁਕਾਨ ਬਣਾਉਣੀ ਆ ਵੀ ਕੰਮ ਆਪਾਂ ਵੱਡੇ ਲੈਵਲ ਦੀ, ਘੱਟੋ ਘੱਟ ਬਈ ਆਪਣੇ ਕੋਲ ਵੀ ਕਿੰਨੇ ਕੁ ਪਸ਼ੂ ਹੋਣੇ ਚਾਹੀਦੇ ਆ ਅੰਦਾਜ਼ਨ, ਜਿਹਦੇ ਨਾਲ ਆਪਣੀ ਰੋਜ਼ ਦੀ ਵੀ ਖੋਆ ਵੀ ਨਿਕਲੇ, ਬਰਫੀ ਆ ਜਾਂ ਹੋਰ ਵੀ ਜਿੰਨੇ ਪ੍ਰੋਡਕਟ ਬਣਦੇ ਆ ਵੀ ਪਨੀਰ ਵਗੈਰਾ?
ਹੂੰ। ਘੱਟੋ ਘੱਟ ਆਪਾਂ ਨੂੰ 100 ਪਸ਼ੂ ਚਾਹੀਦਾ ਘੱਟੋ ਘੱਟ, ਜੇ ਆਪਾਂ ਦੁਕਾਨ ਬਣਾਉਣੀ ਆ
ਘੱਟੋ ਘੱਟ 100 ਪਸ਼ੂ ਚਾਹੀਦੇ ਆ। ਤੇ ਆਪਣੇ ਕੋਲ ਜੇ ਦੁਕਾਨ ਤੇ ਵੀ ਡੇਲੀ ਦੀ ਆਪਾਂ ਸੇਲ ਕੱਢਣੀ ਹੈ ਜੇ ਆਪਾਂ ਨੇ।
ਹਾਂਜੀ ਬਈ, ਡੇਲੀ।
ਠੀਕ ਹੈ ਜੀ।
ਇਦੋਂ ਘੱਟ ਤਾਂ ਆਪਾਂ ਨੂੰ ਦੁਕਾਨ ਤੇ ਜਾਣ ਦਾ ਵੀ ਫਾਇਦਾ ਨਹੀਂ।
ਅੱਛਾ ਬਾਈ, ਵੀ 100 ਹਾਂਜੀ।
ਹੁਣ ਜੇ ਮੈਂ ਦੁਕਾਨ ਕਰੂੰਗਾ, ਦੁੱਧ ਮੇਰੇ ਲਵੇ 1.5 ਕੁਆਂਟਲ ਹੈ, ਦੁਕਾਨ ਤੇ ਮੈਂ ਕਿੰਨਾ ਕੁ ਕੱਢ ਲੂੰਗਾ?
ਜੀ। ਜੀ।
ਉਹ ਮੇਰਾ ਖਰਚਾ ਵੱਧ ਪੈ ਜਾਊਗਾ ਮੈਨੂੰ।
ਠੀਕ ਹੈ ਜੀ, ਠੀਕ ਹੈ। ਤੇ ਜੇ ਆਪਾਂ ਬਚਤ ਕਰਦੇ ਹਾਂ ਵੀ ਤਾਂ।
ਹਾਂਜੀ।
ਠੀਕ ਹੈ ਬਾਈ। ਤੇ ਬਈ ਜੇ ਆਪਾਂ ਗੱਲਬਾਤ ਕਰੀਏ ਵੀ ਆਪਾਂ ਦੁੱਧ ਬਈ ਆਪਣਾ ਹੁਣ ਸਪਲਾਈ ਤੇ ਕਿੰਨਾ ਕੁ ਜਾਂਦਾ ਗਾ?
ਸਪਲਾਈ ਤੇ ਆਪਣਾ 70 ਕਿਲੋ ਜਾਂਦਾ।
70 ਕੁ ਕਿਲੋ ਦਾ। ਤੇ ਬਈ 70 ਕਿਲੋ ਵੀ ਉਹ ਸ਼ਹਿਰ 'ਚ ਹੀ ਹੁੰਦਾ ਸਾਰਾ ਜਾਂ ਪਿੰਡ 'ਚ ਵੀ ਹੈਗਾ?
ਸਾਰਾ ਸ਼ਹਿਰ ਨਹੀਂ, ਆਪਣਾ ਕੁਛ ਢਾਬਿਆਂ ਤੇ ਵੀ ਹੈ, ਕੁਛ ਸ਼ਹਿਰ 'ਚ ਵੀ ਹੈ, ਰਲਾ ਮਿਲਾ ਸਾਰੇ ਕਿਤੇ ਹੈ।
ਅੱਛਾ ਜੀ। ਅੱਛਾ, ਰਲਾ ਮਿਲਾ ਵੀ ਹੈਗਾ ਗਾ।
ਹੂੰ।
ਤੇ ਬਈ ਫਿਰ ਜੇ ਉਹਦੇ ਰੇਟ ਦੀ ਗੱਲ ਕਰੀਏ ਬਈ?
ਰੇਟ ਬਾਈ ਆਪਾਂ 70 ਰੁਪਏ।
ਰੇਟ ਆਪਣਾ 70 ਰੁਪਏ, ਤੇ ਉਹ 'ਚੋਂ ਵੀ ਆਪਾਂ ਨੂੰ ਬਈ ਹੁੰਦਾ ਪ੍ਰੋਫਿਟ ਫਿਰ ਵਧੀਆ?
ਹੂੰ। ਹਾਂ ਬਾਈ, ਜ਼ਰੂਰ ਹੁੰਦਾ ਜੀ।
ਅੱਛਾ ਬਈ, ਤੇ ਜਿਵੇਂ ਉਹ ਨਾ ਆਪਣੇ ਹੁਣ ਪਿੰਡਾਂ ਦੇ ਵਿੱਚ ਪਸ਼ੂ ਆ ਜਿਹੜੇ ਘੱਟਦੇ ਜਾਂਦੇ ਹੈਗੇ ਤੇ।
ਹੂੰ। ਸਾਡੇ ਪਿੰਡ 'ਚ ਪਸ਼ੂ ਜੇ ਕਹੀਏ, ਸਾਡੇ ਨੇੜੇ ਇੱਕ ਵੱਡਾ kmomarja ਹੈ, ਇੱਕ ਉੱਥੇ ਗਾਵਾਂ ਦਾ ਫਾਰਮ ਹੈ ਆਪਣਾ, ਇੱਥੇ ਮੱਝਾਂ ਦਾ ਫਾਰਮ ਹੈ।
ਹਾਂਜੀ। ਅੱਛਾ।
ਨੇੜੇ ਸਾਡੇ ਪਿੰਡ kmomarja ਹੈ, ਉਹਦੇ 'ਚ ਵੀ ਦੁੱਧ ਨਹੀਂ ਹੈਗਾ ਲਾ ਲਓ ਸਾਹਿਬ, ਉਹ ਵੀ ਸਾਡੇ ਤੋਂ ਲੈ ਕੇ ਜਾਂਦੇ ਨੇ।
ਅੱਛਾ ਬਈ, ਦੋ ਪਿੰਡਾਂ 'ਚ ਦੁੱਧ ਹੈ ਨਹੀਂ ਗੇ, ਦੋ ਪਿੰਡਾਂ 'ਚ ਆਪਾਂ ਕਹਿੰਦੇ ਵੀ ਦੋ ਫਾਰਮ ਹੀ ਆ ਜਿੱਥੋਂ ਵੀ ਦੁੱਧ ਦੀ ਸਪਲਾਈ ਹੁੰਦੀ ਹੈ।
ਦੋ ਫਾਰਮ ਨੇ, ਪਿੰਡਾਂ 'ਚ ਸਭ ਨੇ ਬੰਦ ਕਰਤਾ।
ਅੱਛਾ ਬਈ, ਤੇ ਬਈ ਇਹਦਾ ਕਾਰਨ ਕੀ ਲੱਗਦਾ ਤੁਹਾਨੂੰ ਵੀ ਘਟਣ ਦਾ?
ਕਾਰਨ ਬਈ ਇਹ ਕੰਮ ਤੋਂ ਸਾਰੇ ਨਫ਼ਰਤ ਕਰਨ ਲੱਗ ਗਏ।
ਅੱਛਾ ਬਈ।
ਕੁਛ ਤਾਂ ਸਭ ਤੋਂ ਵੱਡਾ ਰੋਲ ਤਾਂ ਆਪਣੇ ਘਰਦਿਆਂ ਦਾ ਹੀ ਹੈ। ਜੇ ਕੋਈ ਆਪਾਂ ਪਹਿਲਾਂ ਸੁਣਦੇ ਹੀ ਆ ਵੀ ਜੇ ਕੋਈ ਪੜ੍ਹਦਾ ਨਹੀਂ ਸੀ ਜਾਂ ਕੁਛ ਕਰਦਾ ਨਹੀਂ ਸੀ, ਤੂੰ ਤਾਂ ਇੱਥੇ ਹੀ ਗੋਹਾ ਸੁੱਟਣਾ।
ਸਹੀ ਗੱਲ ਹੈ ਜੀ।
ਪਰ ਇਹ ਕੰਮ ਦਾ ਜੇ ਕਿਸੇ ਨੇ ਨਿਚੋੜ ਕੱਢਿਆ ਹੋਵੇ, ਮੈਨੂੰ ਲੱਗਦਾ ਵੀ ਇੱਕ ਵਧੀਆ ਜੱਜ ਦੀ ਤਨਖਾਹ ਤੋਂ ਬੰਦਾ ਉੱਪਰ ਜਾ ਸਕਦਾ, ਇਹ 10 ਮੱਝਾਂ ਵੀ ਰੱਖ ਲੇ।
ਜੇ 10 ਮੱਝਾਂ ਰੱਖ ਲਏ ਤਾਂ ਜੱਜ ਦੀ ਤਨਖਾਹ ਤੋਂ ਉੱਪਰ ਟੱਪਾਂਗੇ।
ਹਾਂਜੀ, ਤਾਂ ਟੱਪ ਜਾਂਗੇ।
ਠੀਕ ਹੈ ਬਈ। ਤੇ ਬਈ ਜੇ ਆਪਾਂ ਗੱਲਬਾਤ ਕਰੀਏ ਵੀ ਇੱਕ ਬੰਦਾ ਡੇਅਰੀ 'ਚ ਦੁੱਧ ਪਾਉਂਦਾ ਤੇ ਇੱਕ ਬੰਦਾ ਸ਼ਹਿਰ 'ਚ ਸਪਲਾਈ ਕਰਦਾ, ਵੀ ਮੰਨ ਲਓ ਵੀ 10 ਪਸ਼ੂਆਂ ਵਾਲਾ ਹੀ ਡੇਅਰੀ 'ਚ ਜਾਂਦਾ ਤੇ 10 ਪਸ਼ੂਆਂ ਵਾਲਾ ਸ਼ਹਿਰ 'ਚ ਸਪਲਾਈ ਕਰਦਾ ਗਾ।
ਹੂੰ। ਹੂੰ।
ਤੇ ਬਈ ਆਪਾਂ ਜੇ ਪੈਸਿਆਂ ਦੀ ਗੱਲ ਕਰੀਏ ਵੀ ਕਿਹੜਾ ਬੰਦਾ ਪ੍ਰੋਫਿਟ 'ਚ ਵੱਧ ਜਾਂਦਾ ਫਿਰ ਬਈ?
ਸਪਲਾਈ ਵਾਲਾ ਵੱਧ ਜਾਊਗਾ ਜੀ।
ਅੱਛਾ ਬਈ, ਤੇ ਵੀ ਸਪਲਾਈ ਦਾ ਬਈ ਕੀ ਕਾਰਨ ਰਹਿੰਦਾ ਫਿਰ?
ਸਪਲਾਈ ਵਾਲਾ ਅੱਗੇ ਜਾਊ। 20 ਕੁ ਰੁਪਏ 1 ਲੀਟਰ ਮਗਰ ਫਰਕ ਪੈ ਜਾਂਦਾ ਜੀ ਦੁੱਧ ਦਾ।
ਅੱਛਾ, ਵੀ ਸਪਲਾਈ ਦਾ ਤੇ ਆਪਾਂ ਕਹਿੰਦੇ ਵੀ ਸਪਲਾਈ 'ਚ ਰੁਪਈਏ ਵੱਧ ਆਉਂਦੇ ਆ ਬਈ, 20 ਰੁਪਈਏ ਵੱਧ ਜਾਂਦਾ।
ਹਾਂ, ਸਪਲਾਈ 'ਚ ਵੱਧ ਆਉਂਦੇ ਨੇ, 20 ਰੁਪਏ ਦਾ ਵੱਟਾ ਰਹੂਗਾ ਹੀ ਰਹੂਗਾ।
ਅੱਛਾ ਬਈ।
ਉਹ ਜੇ ਤੁਸੀਂ ਦੁੱਧ ਹੀ ਨੂੰ ਦੇ ਦੋਗੇ, ਉਹ ਦੁੱਧ ਹੀ ਕਮਾਊਗਾ।
ਅੱਛਾ, ਉਹੀ 20 ਦੁੱਧ ਹੀ ਕੱਢਣੇ।
ਮਿਹਨਤ ਹੈ, ਜਿੰਨੀ ਆਪਾਂ ਮਿਹਨਤ ਵਧੀ ਕਰੀ ਜਾਵਾਂਗੇ ਉਨਾ ਆਪਾਂ ਨੂੰ ਫਾਇਦਾ ਵਧੂਗਾ।
ਠੀਕ ਹੈ ਬਾਈ। ਜੀ। ਅੱਛਾ।
ਇਹੀ ਜੇ ਆਪਾਂ ਫਾਰਮ ਦੀ ਫੀਡ ਆਪ ਤਿਆਰ ਕਰਾਂਗੇ, ਆਪਣੀ ਜਿਹੜਾ ਦਾਣਾ ਮੱਕੀ ਹੋ ਗਈ, ਜੌਂ ਹੋ ਗਏ, ਇਹ ਸਾਰੀਆਂ ਚੀਜ਼ਾਂ ਆਪਾਂ ਖੁਦ ਲਾਵਾਂਗੇ, ਆਪਣੀ ਉੱਧਰ ਵੀ ਕਮਾਈ ਵੱਧ ਜੂਗੀ।
ਹਾਂਜੀ। ਹਾਂਜੀ।
ਇਹ ਤਾਂ ਜਿੰਨੀ ਮਿਹਨਤ ਵਧਾਈ ਜਾਓਗੇ ਉਨੀ ਕਮਾਈ ਵਧੀ ਜਾਊਗੀ।
ਠੀਕ ਹੈ ਬਾਈ, ਵੀ ਮਿਹਨਤ ਦੇ ਸਿਰ ਤੇ ਹੀ ਆ ਸਾਰਾ, ਵੀ ਜਿੰਨਾ ਆਪਾਂ ਕਸ਼ਟ ਦੇਵਾਂਗੇ ਆਪਾਂ ਕਹਿ ਲਈਏ ਸਰੀਰ।
ਹੁਣ ਖੇਤੀ ਹੈ, ਆਪ ਕਰੋਗੇ ਵੱਧ ਦਊਗੀ, ਠੇਕੇ ਦਓਗੇ ਘੱਟ ਦਊਗੀ।
ਅੱਛਾ ਬਾਈ, ਤੇ ਬਾਈ ਜਿਵੇਂ ਹੁਣ ਆਪਣੀ ਚਲੋ ਖੇਤੀ ਦੀ ਗੱਲ ਚੱਲ ਪਈ, ਤੇ ਬਾਈ ਆਪਾਂ ਖੇਤੀ ਆਪਣੇ ਕੋਲ ਜ਼ਮੀਨ ਕਿੰਨੀ ਕੁ ਆ ਬਾਈ?
ਆਪਣੀ ਆਪਣੇ ਲਵੇ 60 ਕਿੱਲੇ ਵਾਹਣ ਦੇ ਨੇ,
ਆਪਣੇ ਕੋਲ ਆਪਦੇ 60 ਕਿੱਲੇ ਆ। ਤੇ ਬਾਈ ਠੇਕੇ ਤੇ ਵੀ ਕਰਦੇ ਹੋ ਤੁਸੀਂ ਆਪ?
ਠੇਕੇ ਤੇ ਵੀ ਕਰਦੇ ਹਾਂ।
ਠੇਕੇ ਤੇ ਬਾਈ ਕਿੰਨਾ ਕੁ ਵਾਹਣ ਹੈਗਾ?
60 ਕਿੱਲੇ ਆਪਣੇ ਲਵੇ ਠੇਕੇ ਤੇ ਨੇ।
60 ਹੀ ਠੇਕੇ ਤੇ, 120 ਕਿੱਲਿਆਂ ਦੀ ਖੇਤੀ ਕਰਦੇ।
ਹਾਂਜੀ।
ਤੇ ਬਈ ਨਾ ਜਿਵੇਂ ਅੱਜ ਕੱਲ੍ਹ ਵੀ ਤੁਸੀਂ ਦੱਸਿਆ ਵੀ ਆਪਦੀ ਤੁਸੀਂ 60 ਕਿੱਲੇ ਆਪਦੇ ਹੈਗੇ ਤੇ 60 ਹੀ ਠੇਕੇ ਤੇ ਲੈਂਦੇ। ਤੇ ਹੁਣ ਅੱਜ ਕੱਲ੍ਹ ਜੇ ਕਿਸੇ ਕੋਲ 5-10 ਕਿੱਲੇ ਹੁੰਦੇ ਹੈਗੇ ਤੇ ਉਹ ਵੀ ਕਹਿੰਦਾ ਯਾਰ ਵੀ ਮੈਂ ਨਹੀਂ ਪਸ਼ੂਆਂ 'ਚ ਵੜਦਾ ਹੈਗਾ। ਤੇ ਬਈ ਤੁਸੀਂ ਕਿਵੇਂ ਹੁਣ 60 ਕਿੱਲਿਆਂ ਦਾ ਮਾਲਕ, ਬਈ ਬਹੁਤ ਵੱਡੀ ਆਪਾਂ ਕਹਿੰਦੇ ਇਨਕਮ ਹੋ ਜਾਂਦੀ ਹੈ 60 ਕਿੱਲਿਆਂ ਦੀ। ਤੇ ਬਈ ਤੁਸੀਂ ਕਿਵੇਂ ਸੋਚਿਆ ਵੀ ਆਪਾਂ ਵੀ ਡੇਅਰੀ ਫਾਰਮ 'ਚ ਹੀ ਜਾਣਾ, ਗੋਹੇ ਵਾਲੇ ਕੰਮ ਨੂੰ ਵੀ ਆਪਣੇ ਚੰਗਾ ਨਹੀਂ ਮੰਨਦੇ ਹੈਗੇ?
ਜੇ ਆਪਾਂ ਜ਼ਿਮੀਂਦਾਰ ਦੀ ਗੱਲ ਕਰੀਏ ਨਾ, ਜ਼ਿਮੀਂਦਾਰ ਸਭ ਤੋਂ ਸੌਖਾ ਉਹਦੇ ਲਈ ਕੰਮ ਡੇਅਰੀ ਫਾਰਮ ਦਾ ਹੀ ਹੈ, ਇਹ 'ਚੋਂ ਸਭ ਤੋਂ ਜਲਦੀ ਕਾਮਯਾਬ ਹੋ ਸਕਦਾ।
ਅੱਛਾ ਬਾਈ।
ਕਿਉਂਕਿ ਮੇਰੇ ਘਰਦਿਆਂ ਨੂੰ ਇਹ ਕੰਮ ਦੀ ਨੌਲੇਜ ਸੀਗੀ, ਮੈਨੂੰ ਘਰੋਂ ਸਾਥ ਮਿਲਿਆ, ਸਭ ਦਾ ਨੌਲੇਜ, ਜਿਹੜੇ ਕੰਮ ਦੀ ਆਪਾਂ ਨੂੰ ਜਨਰਲ ਨੌਲੇਜ ਹੈਗੀ ਹੈ, ਉਹ ਕੰਮ ਜੇ ਆਪਾਂ ਕਰਾਂਗੇ ਤਾਂ ਉਹ ਛੇਤੀ ਵਧਾਂਗੇ। ਬਾਕੀ ਮੈਂ ਹਿਸਾਬ ਜੋੜਿਆ ਸੀਗਾ ਜਦੋਂ ਸ਼ੁਰੂ ਕੀਤਾ ਸੀ, ਉਦੋਂ ਮੈਨੂੰ ਇਹ ਕੰਮ ਦੇ ਵਿੱਚ ਗਰੋਥ ਵੀ ਵਧੀਆ ਲੱਗੀ। ਨਾਲੇ ਯਾਰ ਜਿਹੜੇ ਕੰਮ 'ਚ ਕੰਪੀਟੀਸ਼ਨ ਹੀ ਨਹੀਂ ਹੈਗਾ, ਉਹ 'ਚ ਗਰੋ ਕਰਨਾ ਸਭ ਨੂੰ ਹੀ ਪਤਾ ਕਿੰਨਾ ਕੁ ਔਖਾ ਹੈ।
ਨਹੀਂ ਸਹੀ ਗੱਲ ਆ।
ਕੰਪੀਟੀਸ਼ਨ ਹੁਣ ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਫਾਰਮ ਨੇ ਆਪਣੇ।
ਨਹੀਂ ਸਹੀ ਗੱਲ ਆ ਬਾਈ, ਜਿਵੇਂ ਹੁਣ ਤੁਸੀਂ ਦੱਸ ਕੇ ਹਟੋਗੇ ਵੀ ਦੋ ਪਿੰਡਾਂ ਦੇ ਵਿੱਚ ਦੋ ਹੀ ਫਾਰਮ ਆ ਗਏ, ਇੱਕ ਗਾਵਾਂ ਦਾ ਇੱਕ ਮੱਝਾਂ ਦਾ। ਕੋਈ ਗਾਵਾਂ ਦਾ ਵੀ ਗਾਵਾਂ ਦਾ ਦੁੱਧ ਘੱਟ ਪੀ ਕੇ ਰਾਜੀ ਆਪਣੇ ਮੱਝਾਂ ਦਾ, ਕਿਉਂਕਿ ਆਪਣੇ ਪੰਜਾਬ ਦੀਆਂ ਮੱਝਾਂ ਨੇ, ਗਾਵਾਂ ਆ ਗਈਆਂ ਵੀ ਇਕਲੌਤੀ।
ਗਾਵਾਂ ਦਾ ਦੁੱਧ ਤਾਂ ਬਾਈ ਸਿੱਧਾ ਸਿੱਧਾ ਕਿਸੇ ਪਲਾਂਟ 'ਚ ਜਾਊਗਾ ਜਾਂ ਸ਼ਹਿਰ 'ਚ ਕਿਸੇ ਡੈਰੀਆਂ 'ਤੇ ਜਾਊਗਾ, ਸ਼ਹਿਰ 'ਚ ਪੀਣ ਨੂੰ ਤਾਂ ਜਾ ਹੀ ਨਹੀਂ ਸਕਦਾ ਕੋਈ।
ਠੀਕ ਹੈ। ਸਹੀ ਗੱਲ ਆ ਬਾਈ। ਹਾਂ ਬਈ, ਕਿਉਂਕਿ ਬਈ ਲਾ ਲਓ ਵੀ ਇਹਦੀ 3 ਕੁ 0 4 0 ਵੱਧੋ ਵੱਧ ਫੈਟ ਆਉਂਦੀ ਆ।
ਆਪਣੇ ਜ਼ਿਆਦਾ ਲੋਕ ਨੇ ਵੀ ਜਿਹੜੇ 3 ਕਿਲੋ ਦੁੱਧ ਪੀਣ ਨੂੰ ਲੈਂਦੇ ਨੇ, ਉਹ 'ਚ ਹੀ ਕਰੀਮ ਕੱਢ ਕੇ ਘਿਓ ਘਿਊ ਬਣਾ ਲੈਂਦੇ ਨੇ, ਲੱਸੀ ਦਹੀਂ ਵੀ, ਉਹਨਾਂ ਦਾ ਇੱਕ ਵਧੀਆ ਚਲੋ ਕੰਮ ਚੱਲ ਜਾਂਦਾ ਦੁੱਧ ਲੈ ਕੇ।
ਵਧੀਆ ਸੈਟਅਪ ਹੋ ਜਾਂਦਾ ਵੀ ਨਾ ਉਹਨਾਂ ਨੂੰ ਵੀ ਚਲੋ ਵੀ ਦਹੀਂ ਵਗੈਰਾ ਆਪਣੀ ਉਹਨਾਂ ਦੀ ਕਰੀਮ ਤੋਂ ਹੀ ਬਣ ਜਾਂਦੀ ਹੈ ਸਾਰੀ, ਤੇ ਵੀ ਨਹੀਂ ਉਹਨਾਂ ਨੂੰ ਅਲੱਗ ਤੋਂ ਖਰਚਾ ਹੋ ਜਾਂਦਾ ਹੈਗਾ ਉਹ।
ਹਾਂ ਜੀ।
ਤੇ ਠੀਕ ਹੈ ਜੀ ਦੋਸਤੋ, ਤੇ ਬਾਈ ਹੋਰਾਂ ਦੀ ਵੀਡੀਓ ਦਾ ਆਪਾਂ ਅਗਲਾ ਪਾਰਟ ਵੀ ਲੈ ਕੇ ਆਵਾਂਗੇ ਤੁਹਾਡੇ ਨਾਲ, ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਅਗਲਾ ਪਾਰਟ ਦੇਖਣ ਦੇ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ। ਸਤਿ ਸ਼੍ਰੀ ਅਕਾਲ।